ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਪਿੰਡ ਰੋਡੇ ਦੇ ਵਿੱਚੋਂ ਲਾਡੀ ਬਾਈ ਦੇ ਘਰੋਂ ਤੁਹਾਨੂੰ ਵਿਖਾਉਣ ਲੱਗਿਆ। ਜ਼ਿਲ੍ਹੇ ਮੋਗੇ ਦਾ ਇਹ ਪਿੰਡ ਆ, ਜਿਸ ਭਰਾ ਦੇ ਕੋਲੇ ਮੈਂ ਮੌਜੂਦ ਆ। ਮਿੱਤਰੋ, ਵਪਾਰ ਦਾ ਵੀਰ ਦਾ ਕੰਮ ਆ। ਦੋ ਤੋਕੜਾਂ ਗੱਬਣਾਂ ਚੈੱਕ ਪਾਸ ਗਾਵਾਂ ਤੁਹਾਨੂੰ ਵਿਖਾਵਾਂਗੇ ਅੱਜ ਦੀ ਵੀਡੀਓ ਦੇ। ਆਓ ਕਰਦੇ ਆ ਗੱਲਬਾਤ ਲਾਡੀ ਬਾਈ। ਲਾਡੀ ਵੀਰੇ ਸਤਿ ਸ਼੍ਰੀ ਅਕਾਲ, ਕੀ ਹਾਲ ਆ ਲਾਡੀ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਆ ਬਾਈ, ਵਧੀਆ ਜੀ।
ਘਰ ਤੇ ਪਰਿਵਾਰ ਬਾਈ?
ਵਧੀਆ ਵਧੀਆ ਬਾਈ, ਵਧੀਆ ਜੀ।
ਅੱਛਾ ਲਾਡੀ ਬਾਈ, ਅੱਜ ਕਿੰਨੇ ਜਾਨਵਰ ਹੋਣਗੇ ਵੀਰੇ?
ਦੋ ਜਾਨਵਰ ਆ ਜੀ ਅੱਜ।
ਠੀਕ ਆ, ਦੋਵੇਂ ਤੋਕੜਾਂ ਗੱਬਣਾਂ ਬਾਈ, ਚੈੱਕ ਪਾਸ।
ਹਾਂਜੀ, ਦੋਵੇਂ ਤੋਕੜਾਂ ਗੱਭਣਾ ਜੀ, ਚੈੱਕ ਪਾਸ। ਹਾਂਜੀ, ਇਹ ਬਾਈ ਪੰਜਾਂ ਮਹੀਨੇ ਦੇ ਗੱਭਣਾ, ਸੰਗਰਾਂਦ ਨੂੰ ਛੇਵਾਂ ਮਹੀਨਾ ਲੱਗ ਜਾਣਾ।
ਅੱਛਾ, ਕਾਲੀ ਗਾਂ ਕਿੰਨੇ ਚਿਰ ਦੀ ਗੱਭਣਾ ਵੀਰੇ? ਪੰਜਾਂ ਮਹੀਨਿਆਂ ਦੀ ਗੱਭਣਾ, ਸੰਗਰਾਂਦ ਨੂੰ ਛੇਵਾਂ ਮਹੀਨਾ ਲੱਗ ਜੂਗਾ।
ਹਾਂਜੀ,
ਅੱਛਾ, ਦੁੱਧ ਕਿੰਨਾ ਤਿਆਰ ਆ ਬਾਈ?
ਦੁੱਧ ਇਸ ਟਾਈਮ ਬਾਈ ਛੇ ਕਿਲੋ ਚੁੱਕ ਲਿਆਂਦਾ, ਪੰਜ ਕਿਲੋ ਦੁੱਧ ਹੁਣ ਹੈਗਾ ਤਿਆਰ।
ਠੀਕ ਆ, ਠੰਡੀ ਸੀਰਾ ਚੋਣ ਜਾਣ।
ਪੂਰੀ ਪੂਰੀ ਵਧੀਆ ਸੀਲ ਜੀ।
ਠੀਕ ਆ ਬਾਈ, ਠੀਕ ਆ। ਕੱਢੀ ਬਾਹਰ ਨੂੰ ਭਰਾ, ਤੋਰ ਦੇ ਮਾੜਾ ਜਿਹਾ ਇਹਨੂੰ।
ਹਾਂਜੀ,
ਲੈ ਵੀ ਮਿੱਤਰੋ, ਫੇਸ ਕੁਆਲਿਟੀ ਇਹਦੀ ਦੇਖ ਲਓ ਕਰਮਾਂ ਵਾਲੀ ਦੀ। ਪੰਜਾਂ ਮਹੀਨਿਆਂ ਦੀ ਗੱਭਣਾ, ਛੇਵਾਂ ਮਹੀਨਾ ਨੂੰ ਸੰਗਰਾਂਦ ਨੂੰ ਜਾਣਾ ਵਾ ਲੱਗ। ਤੇ ਭਾਅ ਭੂ ਵੀ ਬਈ ਵੇਖੋ, ਲੈ ਠੰਡੀ ਸੀਲ ਵਾਕਿਆ ਨਹੀਂ। ਠੀਕ ਆ ਲਾਡੀ ਬਾਈ, ਆਇਆ ਲਾਡੀ ਵੀਰੇ ਲਿਆ। ਲਾਡੀ ਤੁਰਦਾ ਤੁਰਦਾ ਹੀ ਮੁੱਲ ਦੱਸ ਜੇਗਾ ਕਿ ਖੜ ਕੇ ਦੱਸੇਗਾ?
ਬਸ ਇਹਦਾ ਮੁੱਲ ਜੇ ਆ ਜੀ, ਇਹ ਵੱਛੀਆਂ ਵਾਲਾ ਦੇ ਦਾਂਗੇ ਛੱਬੀ ਹਜ਼ਾਰ ਦੀ।
ਨਾ ਨਾ ਕਰੇ, ਛੋੜ ਕਰਕੇ ਦੱਸ
ਛੋੜ ਜੋੜੇ 'ਚ ਫਿਰ ਕਰਾਂਗੇ।
ਕਿੰਨੀ ਕਰਦੇ, ਇਹ ਕਿੰਨੇ ਦੀ ਦੇ ਦੇਗਾ?
ਇਹ ਫਿਰ ਜੋੜਾ ਹੀ ਆਪਾਂ ਸਮਝ ਲਓ ਬਵੰਜਾ ਹਜ਼ਾਰ ਦਾ ਪਹੁੰਚ ਕਰ ਦਾਂਗੇ, ਦੋ ਸੌ ਕਿਲੋਮੀਟਰ ਤੱਕ ਹੀ
ਵੀ ਦੋਵੇਂ ਗਾਈਆਂ ਜੇ ਲਊਗਾ ਦੋ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ, ਫਿਰ ਤਾਂ ਠੀਕ ਆ।
ਪਹੁੰਚ ਕਰ ਦਾਂਗੇ। ਹਾਂਜੀ ਹਾਂ ਹਾਂਜੀ
ਬੰਨ ਇਹਨੂੰ ਫਿਰ ਬਾਈ ਦੂਜੀ ਵਾਰ ਵੀ ਦੱਸਣਾ ਮੈਨੂੰ ਉਹਦੇ ਤੇ ਦੁੱਧ ਦੁੱਧ ਕਿੰਨਾ। ਉਹ ਕਿੰਨਵੇਂ ਸੂਏ ਲਈ ਹੈ ਗੱਭਣ ਬਾਈ?
ਉਹ ਵੀ ਬਾਈ ਦੂਜੇ ਸੂਏ ਲਈ ਗੱਭਣ, ਉਹ ਹੈਗੀ ਚਾਰਾਂ ਮਹੀਨੇ ਦੀ ਚੈੱਕ ਪਾਸ ਜੀ।
ਕਿੰਨੇ ਚਿਰ ਦੀ ਗੱਭਣ ਆ ਬਾਈ? ਚਾਰਾਂ ਮਹੀਨੇ ਦੀ ਚੈੱਕ ਪਾਸ ਆ।
ਹਾਂਜੀ, ਦੁੱਧ ਦੇ ਥੱਲੇ ਪੰਜ ਕਿਲੋ ਹੈ ਜੀ, ਪੂਰੀ ਸੀਲ ਸਲੱਗ ਜੀ, ਜਿਵੇਂ ਮਰਜੀ।
ਤੇ ਦੁੱਧ ਵੀਰੇ ਠੀਕ ਆ, ਠੰਡੀ ਠੁੱਡੀ ਆ। ਰੋਕੀ ਬਾਈ ਪਿਊਸ ਕਰੀ, ਰਿੰਗ ਕਹਿੰਦੀ ਵੱਜਦੀ ਆ। ਅੱਛਾ ਲਾਡੀ ਬਾਈ, ਪੰਜਾਂ ਮਹੀਨਿਆਂ ਦੀ ਗੱਭਣ ਹੈ ਵੀ, ਇਹ ਚਾਰਾਂ ਦੀ ਚੈੱਕ ਪਾਸ ਆ ਵੀਰੇ, ਦੋਵੇਂ ਚੈੱਕ ਕਰਵਾ ਕੇ ਦਵਾਂਗੇ।
ਇਹ ਚਾਰਾਂ ਦੀ ਹੈ ਬਾਈ ਜੀ, ਚੈੱਕ ਪਾਸ। ਹਾਂਜੀ, ਦੋਵੇਂ ਚੈੱਕ ਕਰਾ ਕੇ। ਹਾਂਜੀ
ਬਵੰਜਾ ਹਜ਼ਾਰ ਦੇ ਦੋ ਸੌ ਕਿਲੋਮੀਟਰ ਪਹੁੰਚ ਫ੍ਰੀ ਕਰਾਂਗੇ ਤੇ ਦੁੱਧ ਅਗਲਿਆਂ ਦੇ ਘਰੇ ਦਸ ਕਿਲੋ ਭੇਜਾਂਗੇ।
ਹਾਂਜੀ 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 ਦੁੱਧ ਇਸ ਟਾਈਮ ਇਹਦੇ ਥੱਲੇ ਪੰਜ ਕਿਲੋ ਦੇ ਥੱਲੇ ਤਿਆਰ ਹੈ, ਦੋਵੇਂ ਦਸ ਕਿਲੋ, ਸੀਲ ਸਲਾਗੀ ਵੀ ਪੂਰੀ ਹੈ ਜੀ, ਪੂਰੀ ਪੂਰੀ।
ਹਾਂ, ਦੋਵਾਂ ਦਾ ਤਾਂ ਦਸ ਕਿਲੋ ਹੀ ਬਣ। ਠੀਕ ਆ ਬਾਈ, ਠੰਡੀ ਆ ਹਨਾ।
ਲਓ ਜੀ,
ਹੂੰ, ਆ ਲੱਤ ਲੁੱਤ ਤੇ ਤਾਂ ਮਾੜੀ ਮੋਟੀ ਸੱਟ ਸੁੱਟ ਲੱਗੀ ਹੋਈ ਆ ਪਹਿਲਾਂ।
ਇਹ ਬਾਈ ਨਿੱਕੀ ਹੁੰਦੀ ਦੀ। ਹਾਂ, ਉਵੇਂ ਨਹੀਂ ਕੋਈ ਤੁਰਨ ਤਕਲੀਫ ਕੋਈ ਨਹੀਂ।
ਹੂੰ, ਨਹੀਂ ਤੁਰਦੀ ਤਾਂ ਬਾਬਰੋਲਾ ਹੀ ਬਣਦੀ ਆ ਇਹ, ਮੇਰੇ ਵਾਂਗੂ ਭੱਜਦੀ ਦਾ ਇੱਕ ਲੱਤ ਤੇ ਆ, ਵੇ ਜਾਂਦੀ ਨਾ ਖੇਡਦੀ।
ਹਾਂਜੀ
ਨਹੀਂ ਠੀਕ ਆ ਬਾਈ, ਉਵੇਂ ਠੰਡੀ ਆ, ਤੁਰਨ ਦੇ ਵਿੱਚ ਕਾਹਲੀ ਆ ਹਨਾ।
ਹਾਂਜੀ,
ਲੈ ਜਾ, ਇਹਦਾ ਬਾਈ ਵਾਕਿਆ ਹੀ ਵਾਕਿਆ ਹੀ ਨਾ ਜਿਹੜੀ ਗੱਲ।
ਸੀਲ ਸਲਾਗ ਦਾ ਕੋਈ ਨਹੀਂ ਗਈ।
ਹੂੰ, ਨਹੀਂ ਠੀਕ ਆ ਬਾਈ। ਲਾਡੀ ਵੀਰੇ, ਲਾਡੀ ਬਾਈ ਕੱਲੀ ਕਿੰਨੇ ਦੀ ਦੇ ਦਿਆਂਗੇ ਯਾਰ?
ਕੱਲੀ ਸਤਾਈ ਹਜ਼ਾਰ ਦੇ ਦਾਂਗੇ,
ਇਹ ਛੱਬੀ ਦੀ ਕੱਲੀ ਤੋਂ ਸਤਾਈ ਦੀ, ਫਿਰ ਤਰਵੰਜਾ ਬਣਦਾ ਪਿਆ ਯਾਰ, ਤੇ ਤੂੰ ਕਿਹੜਾ ਬਵੰਜਾ ਚ ਜੋੜਾ ਪਹੁੰਚ ਕਰਦਾ।
ਸਤਾਈ ਦੀ। ਹਾਂਜੀ, ਚਲ ਕੋਈ ਨਾ, ਫਿਰ ਆਪਾਂ ਹੋਰ ਕਰ ਦਾਂਗੇ ਜੋ ਮਾਨਤਾ ਨਹੀਂ।
ਠੀਕ ਆ, ਚਲ ਬਣਦੇ ਫਿਰ ਇਹਨੂੰ।
ਹਾਂਜੀ ਹਾਂਜੀ, ਦੋ ਸੌ ਕਿਲੋਮੀਟਰ ਤੱਕ ਪਹੁੰਚ ਹੀ ਫ੍ਰੀ ਹੈ ਜੀ,
ਅੱਛਾ, ਦੋ ਸੌ ਕਿਲੋਮੀਟਰ ਦਾ ਕਿਰਾਇਆ ਹੀ ਬਣ ਜਾਂਦਾ ਸੱਤ ਅੱਠ ਹਜ਼ਾਰ ਦਾ ਨਾ।
ਬਣ ਜਾਣਾ। ਹਾਂਜੀ
ਤੂੰ ਅੱਗੇ ਵੀ ਭੇਜੀਆਂ ਹਨਾ ਦੋ ਦੋ ਸੌ ਕਿਲੋ, ਤੂੰ ਸੌ ਨਹੀਂ ਕਹਿੰਦਾ, ਤੂੰ ਦੋ ਸੌ ਕਿਲੋਮੀਟਰ ਹੀ ਕਹਿਣਾ ਵੀ ਦੂਰ ਹੀ ਜਾਣ ਇਹਨੇ ਨਾਲ।
ਹਾਂਜੀ, ਭੇਜੀਆਂ ਜੀ, ਸਹੀ ਗੱਲ। ਹਾਂਜੀ ਹਾਂਜੀ,
ਠੀਕ ਬਣਦੇ ਫਿਰ। ਠੀਕ ਆ ਲੈ ਮਿੱਤਰੋ। ਅੱਛਾ ਲਾਡੀ ਬਾਈ, ਨੰਬਰ ਸਾਂਝਾ ਕਰੀ।
ਨੰਬਰ ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਸੌ ਬਿਆਲੀ, ਅਠਾਨਵੇਂ ਇੱਕ ਸੌ ਤਰਤਾਲੀ ਨੱਬੇ ਇੱਕ ਸੌ ਬਿਆਲੀ।
ਹੂੰ, ਇੱਕ ਵਾਰੀ ਹੋਰ ਬੋਲ ਦੇ ਬਾਈ। ਠੀਕ ਆ ਬਾਈ, ਲੈ ਮਿੱਤਰੋ ਕਰ ਲਓ ਬਾਈ ਦੇ ਨਾਲ ਗੱਲ ਤੇ ਗੱਲ ਦੇ ਨਾਲ ਹੋ ਜੂ ਮਸਲਾ ਹੱਲ। ਪਿੰਡ ਰੋਡੇ ਆ, ਜ਼ਿਲ੍ਹਾ ਮੋਗਾ।